ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਮਨ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ। ਰੀਸਾਂ ਕਰੇ ਤਿਨਾੜੀਆਂ, ਜੋ ਸੇਵ ਦਰ ਖੜੀਆਂ। ਨਾਲ ਖਸਮੈ ਰਤੀਆਂ, ਮਾਣ ਸੁਖ ਰਲੀਆਂ। ਹੋਂਦ ਤਾਣ ਨਿਤਾਣੀਆਂ, ਰਹੈ ਨਿਮਾਨਣੀਆਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਿਲਾਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਿਲਾਂ। waheguru. ਜੀਉ ਨਿਰਮਲ, ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੁਆਰਾ ਉਚਾਰੇ ਹੋਏ ਆਨੰਦ ਸਾਹਿਬ ਜੀ ਦੇ ਪਾਠ ਦੇ ਵਿੱਚੋਂ ਇਹ ਵੀਹਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਜੀਉ ਨਿਰਮਲ, ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਜੋ ਸਤਿਗੁਰ ਦੀ ਕਰਨੀ ਕਮਾਉਂਦੇ ਹਨ, ਸਤਿਗੁਰੂ ਦੇ ਉਪਦੇਸ਼ ਦੁਆਰਾ ਦਰਸਾਇਆ ਹੋਇਆ ਜੋ ਮਾਰਗ ਹੈ ਉਸ ਤੇ ਚੱਲਦੇ ਹਨ। ਸਤਿਗੁਰ ਤੇ ਕਰਨੀ ਕਮਾਣੀ, ਉਹ ਫਿਰ ਜੀਉ ਨਿਰਮਲ ਬਾਹਰੋਂ ਨਿਰਮਲ। ਉਹ ਅੰਦਰੋਂ ਵੀ ਨਿਰਮਲ ਹੋ ਜਾਂਦੇ ਹਨ ਤੇ ਬਾਹਰੋਂ ਵੀ ਨਿਰਮਲ ਹੋ ਜਾਂਦੇ ਹਨ। ਸਤਿਗੁਰ ਦੀ ਕਰਨੀ ਕਮਾ ਕੇ, ਸਤਿਗੁਰ ਦੇ ਰਸਤੇ ਤੇ ਚੱਲ ਕੇ, ਜੋ ਸਤਿਗੁਰ ਰਸਤਾ ਦੱਸਦੇ ਹਨ ਉਸ ਰਸਤੇ ਨੂੰ ਅਪਣਾ ਕੇ, ਉਸ ਦੇ ਮੁਤਾਬਕ ਆਪਣਾ ਆਚਰਨ ਬਣਾ ਕੇ ਜੋ ਆਪਣਾ ਜੀਵਨ ਬਿਤਾਉਂਦੇ ਹਨ, ਉਹ ਫਿਰ ਜੀਉ ਵੀ ਨਿਰਮਲ ਹੁੰਦੇ ਹਨ ਅਤੇ ਬਾਹਰੋਂ ਵੀ ਨਿਰਮਲ ਹੋ ਜਾਂਦੇ ਹਨ। ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਇਹੋ ਜਿਹੇ ਜੋ ਸਤਿਗੁਰ ਤੇ ਕਰਨੀ ਕਮਾਉਂਦੇ ਹਨ, ਸਤਿਗੁਰ ਦੇ ਉਪਦੇਸ਼ ਦੇ ਮੁਤਾਬਕ ਆਪਣਾ ਜੀਵਨ ਚਲਾਉਂਦੇ ਹਨ, ਉਹਨਾਂ ਨੂੰ ਫਿਰ ਕੂੜ ਕੀ ਸੋਏ ਪਹੁੰਚੈ ਨਾਹੀ। ਕੂੜ ਇਹ ਮਾਇਆ ਜੋ ਕੂੜ ਹੈ, ਨਾਸ਼ਵੰਤ ਹੈ, ਇਹ ਮਾਇਆ ਦੀ ਕੋਈ ਖਬਰ ਵੀ ਨਹੀਂ ਪਹੁੰਚਦੀ। ਉਹਨਾਂ ਉੱਤੇ ਮਾਇਆ ਕੋਈ ਪ੍ਰਭਾਵ ਨਹੀਂ ਪਾਉਂਦੀ। ਮਨਸਾ ਸੱਚ ਸਮਾਣੀ, ਅਤੇ ਉਹਨਾਂ ਦੀਆਂ ਇੱਛਾਵਾਂ ਜੋ ਹਨ, ਮਨਸਾ ਮਨ ਦੀਆਂ ਆਸਾਂ ਜੋ ਹਨ, ਉਹ ਉਸ waheguru ਦੇ ਵਿੱਚ ਹੀ ਸਮਾ ਜਾਂਦੀਆਂ ਹਨ। ਉਹਨਾਂ ਦੀਆਂ ਫਿਰ ਹੋਰ ਕੋਈ ਆਸਾਂ ਨਹੀਂ ਰਹਿੰਦੀਆਂ, ਉਹਨਾਂ ਦੀਆਂ ਮਾਇਆ ਦੀਆਂ ਆਸਾਂ ਨਹੀਂ ਰਹਿੰਦੀਆਂ। ਉਹਨਾਂ ਦੀਆਂ ਆਸਾਂ ਜੋ ਹਨ, ਮਨਸਾ ਜੋ ਹੈ, ਉਸ waheguru ਦੇ ਵਿੱਚ ਹੀ ਸਮਾ ਜਾਂਦੀ ਹੈ, ਉਸ waheguru ਦੀ ਯਾਦ ਦੇ ਵਿੱਚ ਹੀ ਸਮਾ ਜਾਂਦੀ ਹੈ। ਅਰਥਾਤ ਉਹਨਾਂ ਦੀਆਂ ਕੋਈ ਇੱਛਾਵਾਂ ਨਹੀਂ ਰਹਿੰਦੀਆਂ, ਉਹ ਸਿਰਫ ਉਸ waheguru ਨੂੰ ਹੀ ਯਾਦ ਕਰਦੇ ਹਨ। ਉਹਨਾਂ ਨੂੰ ਮਾਇਆ ਆਪਣੇ ਵੱਲ ਪੋਹ ਨਹੀਂ ਸਕਦੀ। ਉਹਨਾਂ ਦੇ ਅੰਦਰ ਕੋਈ ਵੀ ਮਨਸਾ ਨਹੀਂ ਰਹਿੰਦੀਆਂ, ਕੋਈ ਆਸ਼ਾਵਾਂ ਨਹੀਂ ਰਹਿੰਦੀਆਂ। ਉਹ ਸਿਰਫ ਉਸ waheguru ਨੂੰ ਹੀ ਹਰ ਟਾਈਮ ਯਾਦ ਕਰਦੇ ਹਨ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਜਨਮ ਰਤਨ ਜਿਨੀ ਖੱਟਿਆ, ਇਹ ਜੋ ਰਤਨਾਂ ਵਰਗਾ ਜਨਮ ਹੈ, ਇਹ ਅਣਮੁੱਲਾ ਜਨਮ ਹੈ, ਇਹ ਅਮੋਲਕ ਜਨਮ ਜੋ ਮਿਲਿਆ, ਇਹ ਜਿੰਨੀ ਖੱਟਿਆ, ਜਿਨ੍ਹਾਂ ਨੇ ਵੀ ਇਸ ਨੂੰ ਸਫਲ ਕੀਤਾ, ਭਲੇ ਸੇ ਵਣਜਾਰੇ, ਉਹ ਵਣਜਾਰੇ ਭਲੇ ਹਨ, ਚੰਗੇ ਹਨ, ਜਿਨ੍ਹਾਂ ਨੇ ਆਪਣਾ ਜਨਮ ਜੋ ਹੈ, ਰਤਨ ਵਰਗਾ ਜਨਮ ਜੋ ਹੈ, ਉਸ ਨੂੰ ਸਫਲਾ ਕਰ ਲਿਆ, ਕਿਉਂਕਿ ਇਹ ਜਨਮ ਮਿਲਿਆ ਹੀ ਸਫਲਾ ਕਰਨ ਲਈ ਉਸ waheguru ਦਾ ਨਾਮ ਜਪਣ ਲਈ ਹੈ। ਸਤਿਗੁਰੂ ਦਾ ਉਪਦੇਸ਼ ਹੈ, ਵਣਜ ਕਰੋ ਵਣਜਾਰਿਓ, ਵਣਜ ਕਰੋ ਵਣਜਾਰਿਓ, ਵਖਰ ਲੇਹੋ ਸਮਾਲ। ਤੈਸੀ ਵਸਤ ਨਿਭਾਈਐ ਜੈਸੀ ਨਿਭੈ ਨਾਲ। ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹੋ ਚਿਤ ਲਾਏ। ਹਰ ਜਸ ਵਖਰ ਲੈ ਚਲੋ, ਹਰ ਜਸ ਵਖਰ ਲੈ ਚਲੋ, ਹਰ ਜਸ ਹਰ ਜਸ ਵਖਰ ਲੈ ਚਲੋ, ਸ਼ਾਹ ਦੇਖੈ ਪਤਿਆਏ। ਇਹ ਹਰ ਜਸ ਦੀ ਵਖਰ ਜਿਸ ਕੰਮ ਲਈ, ਇਸ ਵਣਜ ਦੇ ਲਈ ਇਸ ਸੰਸਾਰ ਵਿੱਚ ਆਏ। ਵਣਜਾਰੇ ਵਣਜਾਰੇ ਇਸ ਕਰਕੇ ਕਿਹਾ ਕਿਉਂਕਿ ਵਣਜਾਰੇ ਜੋ ਹਨ ਆਉਂਦੇ ਹਨ, ਸਦਾ ਸਥਿਰ ਨਹੀਂ ਰਹਿੰਦੇ, ਸਦਾ ਲਈ ਨਹੀਂ ਰਹਿੰਦੇ, ਫਿਰ ਚਲੇ ਜਾਂਦੇ ਹਨ। ਜੀਵ ਵੀ ਆਉਂਦਾ ਹੈ, ਆਪਣਾ ਜਨਮ ਦਾ ਟਾਈਮ ਜੋ ਹੈ, ਜੋ ਜੰਮਣ ਮਰਨ ਦਾ ਟਾਈਮ ਇੱਥੇ ਬਿਤਾ ਕੇ ਤੇ ਫਿਰ ਚਲਾ ਜਾਂਦਾ। ਇਸ ਕਰਕੇ ਇਸ ਨੂੰ ਵਣਜਾਰਾ ਕਿਹਾ ਗਿਆ ਹੈ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਉਹ ਵਣਜਾਰੇ ਭਲੇ ਹਨ, ਉਸ waheguru ਦੀ ਦਰਗਾਹ ਦੇ ਵਿੱਚ ਪ੍ਰਵਾਨ ਹਨ, ਜਿਨ੍ਹਾਂ ਨੇ ਇਹ ਰਤਨ ਜਨਮ ਜੋ ਅਮੋਲਕ ਜਨਮ ਹੈ ਇਹਨੂੰ ਸਫਲਾ ਕਰ ਲਿਆ। ਗੁਰੂ ਦੀ ਬਾਣੀ ਦੇ ਰਾਹੀਂ ਆਪਣੇ ਅੰਦਰ ਅਤੇ ਬਾਹਰ ਨੂੰ ਨਿਰਮਲ ਕਰ ਲਿਆ। ਸਤਿਗੁਰ ਦੀ ਕਰਨੀ ਕਮਾ ਕੇ ਸਤਿਗੁਰ ਦੇ ਰਸਤੇ ਤੇ ਚੱਲ ਕੇ ਆਪਣਾ ਜਨਮ ਜੋ ਹੈ ਉਹ ਸਫਲ ਕਰ ਲਿਆ। ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਕਹੈ ਨਾਨਕ, ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਜਿਨ ਮਨ ਨਿਰਮਲ, ਜਿਨ੍ਹਾਂ ਦਾ ਮਨ ਪਵਿੱਤਰ ਹੈ, ਜਿਨ੍ਹਾਂ ਦੇ ਅੰਦਰ ਆਤਮਿਕ ਆਨੰਦ ਹੈ, ਜੋ ਜੀਉ ਵੀ ਨਿਰਮਲ ਹਨ ਅਤੇ ਬਾਹਰੋਂ ਵੀ ਨਿਰਮਲ ਹਨ, ਜੋ ਸਤਿਗੁਰ ਤੇ ਕਰਨੀ ਕਮਾਉਂਦੇ ਹਨ, ਸਤਿਗੁਰ ਦੇ ਉਪਦੇਸ਼ ਦੁਆਰਾ ਦਰਸਾਏ ਹੋਏ ਰਸਤੇ ਤੇ ਚੱਲਦੇ ਹਨ, ਜਿਨ੍ਹਾਂ ਦੀਆਂ ਮਨਸਾ ਜੋ ਹੈ, ਮਨ ਦੀਆਂ ਇੱਛਾਵਾਂ ਜੋ ਹੈ, ਉਹ ਸੱਚ ਦੇ ਵਿੱਚ ਹੀ ਸਮਾ ਜਾਂਦੀਆਂ ਹਨ। ਇਹੋ ਜਿਹੇ ਜਿਨ੍ਹਾਂ ਨੇ ਜਨਮ ਰਤਨ ਜੋ ਹੈ ਉਹਨੂੰ ਸਫਲਾ ਕਰ ਲਿਆ ਹੈ, ਇਹੋ ਜਿਹੇ ਫਿਰ ਸਦਾ ਰਹੈ ਗੁਰ ਨਾਲੇ, ਉਹ ਫਿਰ ਇਹੋ ਜਿਹੇ ਜੀਵ ਸਦਾ ਹੀ ਗੁਰੂ ਦੀ ਚਰਨੀ ਲੱਗੇ ਰਹਿੰਦੇ ਹਨ। ਗੁਰੂ ਨੂੰ ਛੱਡ ਕੇ ਕਿਸੇ ਹੋਰ ਦਾ ਆਸਰਾ ਨਹੀਂ ਭਾਲਦੇ। ਜੋ ਕੁਝ ਵੀ ਪ੍ਰਾਪਤ ਕਰਨਾ ਹੈ ਉਹ ਗੁਰੂ ਕੋਲੋਂ ਹੀ ਪ੍ਰਾਪਤ ਕਰਦੇ ਹਨ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਉਹਨਾਂ ਦੇ ਮਨ ਦੇ ਵਿੱਚ ਇਹ ਆਸ਼ਾ ਹੁੰਦੀ ਹੈ ਕਿ ਜੀ ਕੀ ਬਿਰਥਾ, ਕੋਈ ਵੀ ਜੀ ਦੀ ਬਿਰਥਾ ਹੋਵੇ ਤਾਂ ਗੁਰੂ ਦੇ ਅੱਗੇ ਹੀ ਅਰਦਾਸ ਕਰਨੀ ਹੈ, ਗੁਰੂ ਤੋਂ ਹੀ ਸਭ ਕੁਝ ਪ੍ਰਾਪਤ ਕਰਨਾ ਹੈ, ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਦਰ ਤੇ ਨਹੀਂ ਜਾਂਦੇ। ਇਸੇ ਕਰਕੇ ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਉਪਦੇਸ਼ ਕਰਦੇ ਹਨ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਇਹੋ ਜਿਹੇ ਜਿਨ੍ਹਾਂ ਦੇ ਮਨ ਪਵਿੱਤਰ ਹੋ ਜਾਂਦੇ ਹਨ, ਅੰਦਰੋਂ ਪਵਿੱਤਰ ਬਾਹਰੋਂ ਪਵਿੱਤਰ ਹੋ ਜਾਂਦੇ ਹਨ, ਉਹ ਸਦਾ ਹੀ ਫਿਰ ਗੁਰੂ ਦੀ ਸ਼ਰਨ ਦੇ ਵਿੱਚ, ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਹੀ ਜੁੜੇ ਰਹਿੰਦੇ ਹਨ, ਕਿਸੇ ਹੋਰ ਰਸਤੇ ਨਹੀਂ ਭਟਕਦੇ। ਸਤਿਗੁਰੂ ਕਿਰਪਾ ਕਰਨ ਸਾਡੇ ਤੇ ਵੀ ਗੁਰੂ ਦੇ ਉਪਦੇਸ਼ ਜੋ ਹਨ ਉਹ ਸਾਡੇ ਅੰਦਰ ਵਸ ਸਕਣ, ਸਾਡਾ ਜੀਵਨ ਵੀ ਸਫਲਾ ਹੋ ਸਕੇ, ਅਸੀਂ ਵੀ ਅੰਦਰੋਂ ਅਤੇ ਬਾਹਰੋਂ ਨਿਰਮਲ ਹੋ ਸਕੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।